ਸਰ, ਇੱਕ ਚੋਟੀਆਂ ਕਲਾਂ ਦੀ ਲੜਕੀ ਹੈਗੀ ਹੈ ਤੇ ਉਹਨਾਂ ਦੇ ਪਰਿਵਾਰ ਨੇ ਆਰੋਪ ਲਾਇਆ ਵੀ ਉਹਨਾਂ ਦੀ ਕੁੜੀ ਨੂੰ ਗਲਾ ਘੁੱਟ ਕੇ ਅਹ, ਮਾਰਿਆ ਗਿਆ। ਕੀ ਇਹ ਮਾਮਲਾ ਸਰ?
ਇਹ ਲੜਕੀ ਸਰਬਜੀਤ ਕੌਰ ਆ, ਪਤਨੀ ਮੰਗਲ ਸਿੰਘ, ਵਾਸੀ ਚੋਟੀਆਂ ਕਲਾਂ। ਇਹਦੇ ਵਿੱਚ ਜਿਹੜਾ ਇਹ ਗੁਰਮੇਜ ਸਿੰਘ ਦੇ ਬਿਆਨਾਂ ਤੇ ਅਸੀਂ ਇੱਕ ਸੌ ਚੁਰਾਨਵੇਂ ਦੀ ਕਾਰਵਾਈ ਕੀਤੀ ਆ, ਕਿਉਂਕਿ ਜਿਹੜਾ ਉਹ ਮ੍ਰਿਤਕ ਤੇ ਦੂਜੇ ਜਿਹੜੇ ਪਰਿਵਾਰ ਦੇ ਵਿੱਚ ਸੀਗੀ ਕੋਈ ਵੀ ਅ, ਉਹਨਾਂ ਦੇ ਵੀ ਕੁੜੀ ਨੂੰ ਕਿਤੇ ਕੋਈ ਕੁੱਟਮਾਰ ਕਰਕੇ ਨਾ ਉਹਨੂੰ ਮਾਰਿਆ ਗਿਆ ਹੋਵੇ। ਜਿਹੜਾ ਉਹਦਾ ਪੋਸਟਮਾਰਟਮ ਲੜਕੀ ਦਾ ਕਰਾਇਆ ਗਿਆ, ਜਿਹੜੀ ਵੀ ਰਿਪੋਰਟ ਆਉਂਦੀ ਆ ਤਾਂ ਉਹਦੇ ਬਿਹਾਫ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਜੇ ਕਿਸੇ ਦੇ ਖਿਲਾਫ ਕੋਈ ਵੀ ਐਂਗਲ ਤੋਂ ਕੋਈ ਰਿਪੋਰਟ ਆਉਂਦੀ ਆ।
ਸਰ, ਕੋਈ ਗ੍ਰਿਫਤਾਰ ਕੀਤਾ ਗਿਆ ਨਾਲ?
ਨਹੀਂ, ਇਹਦੇ ਵਿੱਚ ਇੱਕ ਸੌ ਚੁਰਾਨਵੇਂ ਦੀ ਕਾਰਵਾਈ, ਗ੍ਰਿਫਤਾਰ ਕੋਈ ਨਹੀਂ ਕੀਤਾ ਗਿਆ। ਜਿਹੜੀ ਇਹਦੀ ਪੋਸਟਮਾਰਟਮ ਰਿਪੋਰਟ ਆਉਣ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਅੱਜ ਸਿਟੀ ਸਾਊਥ ਮੋਗਾ ਦੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ, ਜਿਹਦੇ ਵਿੱਚ ਤਿੰਨ ਦੋ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਤੇ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਆ। ਇਹਦੇ ਵਿੱਚ ਮੁਕੱਦਮਾ ਨੰਬਰ ਪੰਤਾਲੀ ਤੇਈ ਦੋ ਪੱਚੀ ਇੱਕੀ ਐਨਡੀਪੀਐਸ ਐਕਟ ਤਹਿਤ ਸੌ- ਸਿਟੀ ਸਾਊਥ ਮੋਗਾ ਦਰਜ ਕੀਤਾ ਗਿਆ, ਜਿਹਦੇ ਵਿੱਚ ਤਿੰਨੇ ਦੋਸ਼ੀ ਧਰਮ ਸਿੰਘ ਤੇ ਕਮਲਜੀਤ ਸਿੰਘ ਤੇ ਜਸਪ੍ਰੀਤ ਉਰਫ ਜੱਸਾ। ਜਿਹੜੇ ਦੋ ਦੋਸ਼ੀਆਂ ਦੇ ਅ, ਇਹ ਅ, ਫਿਰੋਜ਼ਪੁਰ ਨਾਲ ਇਹਨਾਂ ਦਾ ਸੰਬੰਧ ਹੈਗਾ ਤਿੰਨੇ ਦੋਸ਼ੀਆਂ ਦਾ, ਜਿਨ੍ਹਾਂ ਦੇ ਪਹਿਲਾਂ ਵੀ ਅ, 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 ਚੋਰੀ ਤੇ ਖੋਹ ਦੇ ਮੁਕੱਦਮੇ ਦਰਜ ਆ ਇਹਨਾਂ ਤੇ, ਤੇ ਧਰਮ ਸਿੰਘ ਤੇ ਦੋ ਮੁਕੱਦਮੇ ਤੇ ਕਮਲਜੀਤ ਤੇ ਵੀ ਦੋ ਮੁਕੱਦਮੇ ਦਰਜ ਆ। ਤੇ ਇਹਨਾਂ ਦੀ ਹੁਣ ਅੱਗੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਕਿੱਥੋਂ ਲੈ ਕੇ ਆਏ ਆ, ਕਿੱਥੇ ਅਗਾਂਹ ਇਹਨਾਂ ਨੇ ਦੇਣੀ ਸੀਗੀ। ਉਹ ਫਾਰਵਰਡ ਤੇ ਬੈਕਵਰਡ ਲਿੰਕ ਜੋੜ ਕੇ ਇਹਨਾਂ ਤੇ ਸਾਰੀ ਕਾਰਵਾਈ ਕੀਤੀ ਜਾਊ। ਹੁਣ ਇਹਨਾਂ ਦਾ ਰਿਮਾਂਡ ਲੈ ਕੇ ਤੇ ਅਗਲੀ ਪੂਰੀ ਇਹਨਾਂ ਤੇ ਜਿਹੜੀ ਸਖਤੀ ਨਾਲ ਜਿਹੜੀ ਪੁੱਛਗਿੱਛ ਕਰਕੇ ਤੇ ਕਾਰਵਾਈ ਕੀਤੀ ਜਾਊਗੀ।
ਸਰ, ਇਹ ਮੁਖਬਰੀ ਹੋਈ ਸੀ, ਇੱਥੇ ਵੇਚਣ ਵਾਸਤੇ ਆਏ ਸੀ, ਕਿੱਦਾਂ ਸੀ?
ਹਾਂ, ਇਹ ਪੁਲਿਸ ਨੂੰ ਜਦੋਂ ਨਾਕਾ ਲੱਗਿਆ ਸੀਗਾ, ਪਤਾ ਲੱਗਿਆ ਵੀ ਜਦੋਂ ਇਹਨਾਂ ਦੀ ਚੈਕਿੰਗ ਕੀਤੀ ਆ ਤਾਂ ਡੈਸ਼ਬੋਰਡ ਦੇ ਵਿੱਚੋਂ ਅ, ਜੋ ਗੱਡੀ ਦੀ ਚੈਕਿੰਗ ਕਰਤੇ ਇਹਨਾਂ ਨੂੰ ਦੋ ਸੌ ਅ, ਹੈਰ ਦੋ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਸਰ, ਗੱਡੀ ਵੀ ਇਹਨੇ ਜ਼ਬਤ ਕੀਤੀ ਹੈ?
ਹਾਂ, ਗੱਡੀ ਵੀ ਜ਼ਬਤ ਆ। ਤਿੰਨੇ ਦੋਸ਼ੀ ਗ੍ਰਿਫਤਾਰ ਆ, ਜਿਨ੍ਹਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ।
ਸਾਡੀ ਸਬ ਡਿਵੀਜ਼ਨ ਧਰਮਕੋਟ ਦੇ ਵਿੱਚ ਥਾਣਾ ਕੋਟ ਈਸੇ ਖਾਂ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਅਸੀਂ ਦੋ ਦੋਸ਼ੀਆਂ ਨੂੰ ਸੌ ਗ੍ਰਾਮ ਹੀਰੋਇਨ ਦੇ ਨਾਲ ਗ੍ਰਿਫਤਾਰ ਕੀਤਾ। ਇਹਨਾਂ ਦੋਸ਼ੀਆਂ ਨੂੰ ਜਦੋਂ ਸਾਡੀ ਟੀਮ ਗਸ਼ਤ ਕਰ ਰਹੀ ਸੀ ਤੇ ਜਦੋਂ ਇਹਨਾਂ ਨੂੰ ਰੋਕਿਆ ਤੇ ਇਹਨਾਂ ਤੇ ਸਾਨੂੰ ਸ਼ੱਕ ਹੋਇਆ, ਇਹ ਦੋਨੋਂ ਜਾਣੇ ਘਬਰਾ ਗਏ। ਜਦੋਂ ਅਸੀਂ ਇਹਨਾਂ ਨੂੰ ਚੈੱਕ ਕੀਤਾ ਤੇ ਇਹਨਾਂ ਕੋਲੋਂ ਸਾਨੂੰ ਸੌ ਗ੍ਰਾਮ ਹੀਰੋਇਨ ਬਰਾਮਦ ਹੋਈ। ਇਹਦੇ ਵਿੱਚ ਇੱਕ ਦੋਸ਼ੀ ਸੁਨੀਤਾ ਵਾਈਫ ਆਫ ਪੱਪੂ, ਵਾਸੀ ਸਾਧਾਂ ਵਾਲੀ ਬਸਤੀ, ਤੇ ਦੂਜੇ ਦੋਸ਼ੀ ਦਾ ਨਾਮ ਗੁਰਜੰਟ ਸਿੰਘ ਸਨ of Darbag Singh, ਵਾਸੀ ਘਰਿੰਡਾ। ਇਹਨਾਂ ਕੋਲੋਂ ਸੌ ਗ੍ਰਾਮ ਹੀਰੋਇਨ ਰਿਕਵਰ ਹੋਈ। ਉਸ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਅੱਗੇ ਬੈਕਵਰਡ ਤੇ ਫਾਰਵਰਡ ਲਿੰਕ ਤੇ ਵਰਕ ਕਰਦੇ ਹੋਏ ਇੱਕ ਬੈਕਵਰਡ ਲਿੰਕ ਦੇ ਵਿੱਚ ਦੋਸ਼ੀ ਮਨਪ੍ਰੀਤ ਸਿੰਘ ਜੋਗਾ ਸਨ of Joginder Singh, ਸਾਧਾਂ ਵਾਲੀ ਬਸਤੀ ਮੋਗਾ, ਉਸ ਨੂੰ ਵੀ ਅਰੈਸਟ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜੇ ਦੋਸ਼ੀ ਹੋਰ ਵੀ ਬੈਕਵਰਡ ਅਤੇ ਫਾਰਵਰਡ ਲਿੰਕ ਦੇ ਵਿੱਚ ਹੋਣਗੇ, ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ।